ਪੀਆਰਟੀਸੀ ਦੇ ਬੱਸ ਡਰਾਈਵਰਾਂ, ਕੰਡਕਟਰਾਂ ਵੱਲੋਂ ਪੰਜ ਦਿਨ ਤੋਂ ਵੱਧ ਵਕਤ ਹੋ ਗਿਆ ਹੈ, ਬੱਸ ਸਟੈਂਡ ਦੇ ਵਿੱਚ ਬੱਸਾਂ ਲੈ ਕੇ ਨਹੀਂ ਜਾ ਰਹੇ। ਉਹਨਾਂ ਦਾ ਕਹਿਣਾ ਹੈ ਕਿ ਬੱਸ ਅੱਡੇ ਕੇ ਅੰਦਰ ਟੈਕਸੀਆਂ ਖੜਦੀਆਂ, ਰੇਹੜੀਆਂ ਖੜਦੀਆਂ, ਮੋਟਰਸਾਈਕਲ ਖੜਦੇ ਹੈ, ਇਸ ਕਰਕੇ ਉੱਥੇ ਹਾਦਸਾ ਹੁੰਦਾ ਹੈ। ਲੇਕਿਨ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਚੰਡੀਗੜ੍ਹ ਹਿਸਾਰ ਰੋਡ ਹੈ। ਇਹ ਤੁਸੀਂ ਦੇਖੋ, ਚੰਡ ਇੱਧਰੋਂ ਪਾਤੜਾਂ ਸਾਈਡ ਜੀਂਦ ਹਿਸਾਰ ਤੋਂ ਟ੍ਰੈਫਿਕ ਹੈ ਔਰ ਇਸ ਪਾਸੇ ਪਟਿਆਲੇ ਜਾਣ ਵਾਸਤੇ ਟ੍ਰੈਫਿਕ ਹੈ। ਇਸ ਸੜਕ ਦੇ ਉੱਤੇ ਰੋਜ਼ਾਨਾ ਹੀ ਮਤਲਬ ਇੱਥੇ ਬੱਸ ਅੰਦਰੋਂ ਆਉਂਦੀ ਹੈ, ਇੱਥੇ ਖੜਨੀ ਖੜਦੀ ਸੀ, ਲੇਕਿਨ ਬੱਸ ਸਟੈਂਡ ਦੇ ਵਿੱਚ ਬੱਸ ਨਾ ਜਾਣ ਕਰਕੇ ਹਾਦਸਾ ਕਿਸੇ ਵਕਤ ਵੀ, ਸਵੇਰੇ ਵੀ ਇੱਕ ਸਟੂਡੈਂਟ ਲੜਕੀ ਜਿਹੜੀ ਕਿ ਪਟਿਆਲੇ ਜਾ ਰਹੀ ਸੀ, ਉਹ ਬੱਸ ਕੇ ਨੀਚੇ ਉਸਕਾ ਆ ਸਕਦੀ ਸੀ। ਲੇਕਿਨ ਪ੍ਰਸ਼ਾਸਨ ਪੰਜ ਦਿਨ ਤੋਂ ਕੁੰਭਕਰਨੀ ਨੀਂਦ ਦੇ ਵਿੱਚ ਹੈ। ਬੱਸਾਂ, ਲੋਕਾਂ ਦੀ ਮੰਗ ਹੈ ਕਿ ਬੱਸ ਅੱਡੇ ਕੇ ਅੰਦਰ ਜਾਣ ਤਾਂ ਕਿ ਕੋਈ ਹਾਦਸਾ ਨਾ ਹੋਵੇ, ਲੇਕਿਨ ਕੀ ਕਾਰਨ ਹੈ, ਕਿਉਂ ਨਹੀਂ ਜਾਂਦੇ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈ। ਇੱਥੇ ਮੰਨ ਲਓ ਕੋਈ ਵੀ ਐਕਸੀਡੈਂਟ, ਕਿਉਂਕਿ ਇਹ ਸੜਕ ਹੈ, ਇਸ ਸੜਕ ਤੋਂ ਕੋਈ ਬੱਚਾ ਜਾਂ ਕੋਈ ਔਰਤ ਪਰਲੇ ਪਾਸੇ ਪਾਤੜਾਂ ਸਾਈਡ ਜਿਹਨੇ ਜਾਣਾ ਹੈ, ਕ੍ਰੋਸ ਕਰੇਗਾ, ਹਾਦਸਾ ਹੋ ਸਕਦਾ ਹੈ, ਉਹਦੇ ਨਾਲ ਨੁਕਸਾਨ ਹੋ ਸਕਦਾ ਹੈ, ਕਿਉਂਕਿ ਹੈਵੀ ਟ੍ਰੈਫਿਕ ਹੈ। ਚੰਡੀਗੜ੍ਹ ਤੋਂ ਹਿਸਾਰ ਰੋਡ ਟ੍ਰੈਫਿਕ ਪੂਰੀ ਸਪੀਡ ਤੋਂ ਪਿੱਛੋਂ ਆਉਂਦਾ ਹੈ। ਭਾਈ ਸਾਹਿਬ ਤੁਹਾਡਾ ਹਾਂ ਇਹਨਾਂ ਵਾਸਤੇ तो यहाँ पैदल आ रहे हैं।
ਉਹ रोड खराब है जी। हाँ जी, जानी चाहिए, इतनी दूर पैदल आ रहे हैं जी। ਮੇਰੀ ਲੱਤ ਵੀ ਖਰਾਬ ਹੈ ਜੀ, ਲੱਤ ਇੱਕ ਲੱਤ ਟੁੱਟੀ ਹੋਈ ਹੈ, ਖੈਰ ਦਿੱਕਤ ਤਾਂ ਪੈਂਦੀ ਹੈ।
ਜ਼ਿਆਦਾ ਔਖਾ ਹੋ ਰਿਹਾ ਵਾ। ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਬੱਸ ਸਟੈਂਡ ਤੇ ਇੰਨੇ ਲੋਕ ਖੜੇ ਹੁੰਦੇ ਨੇ, ਕੋਈ ਮਰ ਜੇ, ਕੋਈ ਨੀਚੇ ਬੱਸ ਦੇ ਆ ਜੇ, ਫਿਰ ਕੀ ਹੋਊਗਾ, ਫਿਰ ਕੀ ਬਣੂਗਾ?
ਇੱਕ ਸਟੂਡੈਂਟ ਵੀ ਗਿਰ ਗਿਰ ਗਿਆ ਸਾਹਿਬ ਚੜ੍ਹਦੇ ਚੜ੍ਹਦੇ।
ਉਹੀ ਤੇ ਗੱਲ ਆ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਰੋਜ਼ ਤੇ ਨਹੀਂ ਜਾਂਦੇ, ਅਸੀਂ ਅੱਜ ਹੀ ਆਏ ਆ, ਅੱਜ ਹੀ ਆ ਤਮਾਸ਼ਾ ਦੇਖ ਰਹੇ ਆ, ਬੱਸ ਆ ਹੀ ਨਹੀਂ ਰਹੀ ਹੈਗੀ।
ਹੂੰ ਅੱਡੇ ਮਾਣੀ ਚਾਹੀਦੀ ਹੈ।
ਅੱਡੇ ਵੀ ਆਉਣੀ ਚਾਹੀਦੀ ਹੈ, ਜਾ ਹੀ ਨਹੀਂ ਰਹੀ ਹੈਗੀ ਉੱਥੇ, ਖਾਲੀ ਪਿਆ ਅੱਡਾ, ਉੱਥੇ ਬੱਸਾਂ ਖੜਾਉਣਾ।
ਸਰ, ਇੱਕ ਤਾਂ ਨਹੀਂ ਜਿਹੜਾ ਬੱਸ ਸਟੈਂਡ ਦੇ ਅੰਦਰ ਹੈ ਨਾ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹਾਂਜੀ ਹਾਂਜੀ
ਉੱਥੇ ਪ੍ਰਾਈਵੇਟ ਵਹੀਕਲ ਜਿਹੜੇ ਨੇ ਅੰਦਰ, ਸਾਰੇ ਅੰਦਰ ਪ੍ਰਾਈਵੇਟ ਵਹੀਕਲ ਜਾਂਦੇ ਨੇ। ਬੱਸ ਸਟੈਂਡ ਦੇ ਇੱਕ ਰੋਡ ਦਾ ਬਹੁਤ ਮਾੜਾ ਹਾਲ ਹੈ ਤੇ ਜਿਹੜੇ ਆ ਬੱਸ ਅੰਦਰ ਜਦੋਂ ਵੜਦੀ ਹੈ, ਕੋਈ ਨਾ ਕੋਈ ਪ੍ਰਾਈਵੇਟ ਵਹੀਕਲ ਬੱਸ ਦੇ ਨਾਲ ਖਹਿ ਜਾਂਦਾ ਹੈ, ਉਹਦਾ ਜਿਹੜਾ ਭੁਗਤਾਨ ਹੈ ਡਰਾਈਵਰ ਜਾਂ ਕੰਡਕਟਰ ਨੂੰ ਪੈ ਜਾਂਦਾ ਹੈ, ਜਿਸ ਕਰਕੇ ਸਾਨੂੰ ਮਜਬੂਰਨ ਬੱਸਾਂ ਬਾਈਪਾਸ ਰੱਖਣੀਆਂ ਪਈਆਂ ਨੇ। ਪ੍ਰਸ਼ਾਸਨ ਨਾਲ ਸਾਡੀ ਕਈ ਵਾਰੀ ਗੱਲ ਹੋ ਚੁੱਕੀ ਹੈ ਵੀ ਸਾਡਾ ਇਹਦਾ ਹੱਲ ਕੀਤਾ ਜਾਵੇ, ਜਿਹੜੇ ਪ੍ਰਾਈਵੇਟ ਵਹੀਕਲ ਆਉਂਦੇ ਨੇ ਉਹਨਾਂ ਨੂੰ ਅੰਦਰ ਆਉਣ ਤੋਂ ਵਰਜਿਆ ਜਾਵੇ ਜਾਂ ਕੋਈ ਸਿਕਿਉਰਿਟੀ ਗਾਰਡ ਲਾਏ ਜਾਣ ਵੀ ਜਿਹੜੀਆਂ ਬੱਸਾਂ ਸਿਰਫ ਬੱਸ ਸਟੈਂਡ ਬੱਸਾਂ ਵਾਸਤੇ ਹੁੰਦਾ ਹੈ, ਨਾ ਕਿ ਕਾਰਾਂ ਵਾਸਤੇ, ਸਕੂਟਰਾਂ ਵਾਸਤੇ। ਉਹਦੇ ਰੀਜਨ ਕਰਕੇ ਸਾਨੂੰ ਮਜਬੂਰਨ ਇਹ ਸਟੈਪ ਚੱਕਣਾ ਪਿਆ ਜੀ।
ਅੱਛਾ।
ਇਹ ਤਾਂ ਵੇਖੋ ਜੀ, ਆਹ ਹੁਣ ਰੋਡ ਹੈ, ਰੋਡ ਚੱਲਦਾ ਪਿਆ, ਇਹ ਤਾਂ ਹਾਦਸਾ ਕਿਤੇ ਵੀ ਹੋ ਸਕਦਾ ਜਿਹੜਾ ਮੇਨ ਰੋਡ ਤੇ, ਉਹਦੇ ਲਈ ਬੱਸ ਤਾਂ ਜ਼ਿੰਮੇਵਾਰੀ ਨਾ ਹੈਗੀ। ਉਹ ਵੀ ਲੋਕ ਚੜ੍ਹਦੇ ਆ ਟੀ ਪੁਆਇੰਟ ਤੋਂ ਇੱਥੋਂ। ਸਾਡੀ ਸਿਰਫ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਮਿਹਰਬਾਨੀ ਕਰਕੇ ਸਾ- ਸਾਡਾ ਵੀ ਦਿਲ ਕਰਦਾ ਵੀ ਅਸੀਂ ਬੱਸ ਸਟੈਂਡ ਜਾਈਏ। ਜੇ ਅਸੀਂ ਬੱਸ ਬੈਕ ਕਰਦੇ ਹਾਂ, ਸਾਡੇ ਮਗਰ ਕੋਈ ਮੋਟਰਸਾਈਕਲ ਲਾ ਕੇ ਖੜ੍ਹ ਜਾਂਦਾ ਹੈ। ਜੇ ਅਸੀਂ ਉਹਨੂੰ ਬੋਲਦੇ ਹਾਂ, ਅੱਗੋਂ ਝਗੜਾ ਕਰਦਾ ਹੈ। ਸਾਡੇ ਨਾਲ ਕਈ ਵਾਰੀ ਕਲੈਸ਼ ਹੋ ਚੁੱਕਾ ਹੈ। ਇਹੀ ਕਾਰਨ ਹੈ ਜਿਹਦੇ ਕਰਕੇ ਅਸੀਂ ਆਹ ਸਟੈਪ ਚੁੱਕਿਆ ਹੈ।
ਠੀਕ ਹੈ, thank you. ਕੀ ਨਾਮ ਤੁਹਾਡਾ?
ਨਾਮਦੀਪ ਸਿੰਘ ਜੀ।
ਕੀ ਡਿਊਟੀ ਹੈ ਬੱਸ ਅੱਡੇ ਵਿੱਚ?
ਮੈਂ ਪਾਸ ਇੰਚਾਰਜ ਹਾਂ ਜੀ।
ਅੱਡਾ ਇੰਚਾਰਜ ਹੋ?
ਅੱਡਾ ਇੰਚਾਰਜ, ਬੱਸ ਸਟੈਂਡ ਇੰਚਾਰਜ।
ਅੱਡਾ ਇੰਚਾਰਜ।
ਕਾਰਨ ਤਾਂ ਇਹਦੀ ਬੱਸ ਸਟੈਂਡ ਦੀ ਸਮੱਸਿਆ ਜੀ, ਜਿਵੇਂ ਵਹੀਕਲ ਆਉਂਦੇ ਨੇ ਜਿਹੜੇ ਅੰਦਰ, ਜਿਹੜੇ ਹੁਣ ਥਾਂ ਥਾਂ 'ਤੇ ਜਿਵੇਂ ਬਾਈਕ ਖੜ੍ਹਾ ਜਾਂਦਾ ਜਾਂ ਕੋਈ ਕਾਰ ਖੜ੍ਹਾ ਜਾਂਦਾ ਜੀ, ਉਹਦੇ ਕਰਕੇ ਬੱਸਾਂ ਵਾਲਿਆਂ ਨੂੰ ਦਿੱਕਤ ਪੈਂਦੀ ਹੈ।
ਹਾਂ
ਜਿਵੇਂ ਕੋਈ ਕਈ ਵਾਰ ਐਕਸੀਡੈਂਟ ਹੋ ਜਾਂਦਾ, ਕੁਛ ਵੀ ਹੋ ਜਾਂਦਾ ਜੀ, ਬੱਸਾਂ ਵਾਲਿਆਂ ਕਰਕੇ, ਉਹਦੇ ਕਰਕੇ ਯਾਨੀ ਕਿ ਟ੍ਰੈਫਿਕ ਕਰਕੇ। ਹੁਣ ਜੇ ਟ੍ਰੈਫਿਕ ਵਾਲਿਆਂ ਨੂੰ ਜੇ ਅਸੀਂ ਕਹਿੰਦੇ ਹਾਂ, ਸਟਾਫ ਕਹਿੰਦਾ ਕੁਛ, ਤਾਂ ਉਹ ਲੜਾਈ 'ਤੇ ਆ ਜਾਂਦੇ ਨੇ। ਕੋਈ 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 ਕਹਿੰਦਾ ਮੈਂ ਐਵੇਂ ਕਰ ਦੂੰ, ਫਲਾਣਾ ਕਰ ਦੂੰ, ਢਿਮਕਾ ਕਰ ਦੂੰਗਾ।
ਕੋਈ ਮਸਲਾ ਹੱਲ ਹੈ ਹੁਣ?
ਮਸਲਾ ਹਾਲੇ ਤੱਕ ਤਾਂ ਨਹੀਂ ਹੋਇਆ ਕੁਛ, ਹਾਲੇ ਦੇਖੋ ਅੱਗੇ।
ਤੁਹਾਡਾ?
ਸਰਜੀਤ ਕੌਰ। ਘੰਟਾ ਹੋ ਚੱਲਾ ਲਗੇ ਫਿਰਦੇ ਆ, ਨੌ ਵਜੇ ਦੇ ਲਗੇ ਫਿਰਨੇ ਆ।
ਪਹਿਲਾਂ ਬੱਸਾਂ ਕਿੱਥੇ ਜਾਂਦੀਆਂ? ਅੰਦਰ ਅੰਦਰ ਗਏ?
ਪਹਿਲੋਂ ਪੁੱਤਰ ਉੱਥੋਂ ਗਏ ਆ ਅੱਡੇ ਤੇ, ਤੇ ਹੁਣ ਇੱਥੇ ਆਏ ਆ।
ਅੱਛਾ ਜੀ।
ਉੱਥੇ ਆ ਕੇ ਬੱਸ ਨਹੀਂ, ਹੁਣ ਇੱਥੇ ਆਏ ਆ।
ਬਹੁਤ ਪਰੇਸ਼ਾਨੀ ਹੋ ਰਹੀ ਹੈ।
ਹੋਰ ਪਰੇਸ਼ਾਨੀ ਤੇ ਹੁੰਦੀ ਹੀ, ਹੁਣ ਖਲੋਤੇ ਆ ਤੇ ਬੁੱਢਿਆਂ ਚੜਿਆ ਜਾਂਦਾ ਨਹੀਂ।
ਪਰੇਸ਼ਾਨੀ ਤਾਂ ਬਥੇਰੀ ਹੈ ਵੀਰਾ, ਪਰੇਸ਼ਾਨੀ ਕਰਕੇ ਤੇ।
ਪਹਿਲਾਂ ਬੱਸ ਸਟੈਂਡ ਗਏ?
ਹਾਂ ਹਾਂਜੀ, ਬੱਸ ਸਟੈਂਡ, ਫਿਰ ਹੁਣ ਇੱਥੇ ਆਏ।
ਚਾਲੀ ਰੁਪਏ ਦੇ ਕੇ ਆਏ ਤੁਰ ਕੇ ਵੀ ਨਹੀਂ ਆਇਆ ਜਾਂਦਾ।
ਆ, ਤੁਰ ਕੇ ਕਿਹੜਾ ਆਇਆ ਜਾਂਦਾ ਹੈ।
ਬਹੁਤ ਹੀ ਖਤਰਨਾਕ ਹੈ ਇਹ। ਕਾਫੀ ਦਿਨਾਂ ਤੋਂ ਇਹ ਬੱਸਾਂ ਵਾਲੇ, ਜਦੋਂ ਇਧਰੋਂ ਬੱਸਾਂ ਇਧਰੋਂ ਪਟਿਆਲੇ ਤੋਂ ਆਉਂਦੀਆਂ, ਉਹ ਅੰਦਰ ਚਲ ਜਾਂਦੀਆਂ ਨੇ, ਕੁਝ ਬੱਸਾਂ ਜਾਂਦੀਆਂ ਨੇ, ਪਰ ਜੋ ਵੀ ਇਧਰੋਂ ਪਾਤੜਾਂ ਤੋਂ ਅੱਗੇ ਆਉਂਦੀਆਂ, ਉਹ ਰੋਡਵੇਜ ਵਾਲੀ ਜਿਹੜੀ ਪੀਆਰਟੀਸੀ ਵਾਲੇ ਕੋਈ ਨਹੀਂ ਜਾਂਦਾ ਇੱਥੇ ਜੀ। ਸੜਕ ਦਾ ਕੋਈ ਚੱਕਰ ਨਹੀਂ, ਹੋਰ ਵੀ ਤਾਂ ਗੱਡੀਆਂ ਚੱਲ ਰਹੀਆਂ ਨੇ, ਪਰ ਇੱਥੇ ਇੰਨਾ ਤਗੜਾ ਇਕੱਠ ਕਰ ਰੱਖਿਆ, ਲੋਕ ਉੱਥੋਂ ਚੱਲ ਚੱਲ ਕੇ ਆਉਂਦੇ ਨੇ, ਉਹ ਬਹੁਤ ਪਰੇਸ਼ਾਨ ਹੋ ਰਹੇ ਆ। ਕੋਈ ਇੱਧਰ ਦੇਖ ਨਹੀਂ ਰਿਹਾ ਜੀ।
ਪੂਰੇ ਐਕਸੀਡੈਂਟ ਹੋਣ ਦਾ ਵੀ
ਐਕਸੀਡੈਂਟ ਹੋਣ ਦਾ ਵੀ ਖਤਰਾ ਹੋਰ ਵੀ ਬੜੇ ਆ ਇੱਥੇ ਜੀ। ਸੜਕ ਸੜਕ ਹਾਈਵੇ ਚੱਲਦਾ ਹੈ।
ਅੱਜ ਪੰਜ ਦਿਨ ਹੋ ਗਏ, ਬਸ ਪੰਜ ਦਿਨ ਤੋਂ ਬੱਸ।
ਅੱਜ ਪੰਜ ਛੇ ਦਿਨ ਹੋ ਗਏ, ਪੰਜ ਛੇ ਦਿਨਾਂ ਤੋਂ ਬੱਸਾਂ ਅੰਦਰ ਨਹੀਂ ਜਾ ਰਹੀਆਂ ਔਰ ਉੱਥੇ ਸਵਾਰੀਆਂ ਬਹੁਤ ਪਰੇਸ਼ਾਨ ਹੋ ਰਹੀਆਂ। ਕੋਈ ਲੋਕ ਤੁਰ ਤੁਰ ਕੇ ਆਉਂਦੇ ਵਿਚਾਰੇ, ਚੱਲ ਕੇ ਆਉਂਦੇ ਨੇ, ਉਹ ਵੀ ਬਹੁਤ ਪਰੇਸ਼ਾਨ ਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤਾਂ ਇਹ ਹੈ ਕਿ ਪੀਆਰਟੀਸੀ ਵਾਲਿਆਂ ਨੂੰ ਚਾਹੀਦਾ ਹੈ ਕਿ ਸਰਕਾਰ ਕਵੇ ਕਿ ਬੱਸਾਂ ਜਿਹੜੀਆਂ ਅੰਦਰ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਕੁਝ ਬਜ਼ੁਰਗ ਲੋਕ ਨੇ ਵਿਚਾਰੇ ਬੜੀ ਮੁਸ਼ਕਲ ਦੇ ਨਾਲ ਇੱਥੇ ਤੁਸੀਂ ਦੇਖ ਰਹੇ ਜੇ, ਦੇਖੋ ਉਹਨਾਂ ਦੀ ਹਾਲਤ, ਤਾਂ ਉਹ ਉਹ ਬੜੇ ਪਰੇਸ਼ਾਨ ਹੋ ਰਹੇ ਨੇ। ਕਈਆਂ ਕੋਲ ਇਹ ਨਹੀਂ ਹੁੰਦਾ ਕਿ ਚੱਲ ਆਪਾਂ ਵੀਹ ਤੀਹ ਰੁਪਏ ਦੇ ਕੇ ਰਕਸ਼ੇ ਤੇ ਚੱਲ ਜਾਈਏ, ਅਗਲਾ ਕਹਿੰਦਾ ਚਲੋ ਹੌਲੀ ਹੌਲੀ ਚੱਲ ਕੇ ਚਲੇ ਚੱਲਦੇ ਹਾਂ। ਸਰਕਾਰ ਇੱਧਰ ਕੋਈ ਧਿਆਨ ਨਹੀਂ ਦੇ ਰਹੀ ਜੀ, ਕੀ ਹੋ ਰਿਹਾ ਕੀ ਨਹੀਂ। ਆਪਣੀ ਮਨਮਰਜ਼ੀ ਕਰ ਰਹੇ ਨੇ ਮੁਲਾਜ਼ਮ, ਜੋ ਉਹਨਾਂ ਨੂੰ ਲੱਗਦਾ ਵਧੀਆ ਉਹ ਉਵੇਂ ਕਰਦੇ ਆ। ਐਡੀ ਕਿੱਡੀ ਕੁ ਬੱਸ ਜਿਹੜੀ ਗਿਰ ਚੱਲੀ ਆ, ਇਹ ਨਦੀ ਥੋੜੀ ਆ ਜੀ, ਹੋਰ ਵੀ ਤਾਂ ਬੱਸਾਂ ਚੱਲ ਰਹੀਆਂ ਨੇ ਨਾ, ਪ੍ਰਾਈਵੇਟ ਬੱਸਾਂ ਜਾ ਰਹੀਆਂ ਨੇ ਬੱਸ ਅੱਡੇ 'ਚ।
ਉਹਨਾਂ ਦਾ ਕਹਿਣਾ ਵੀ ਬੱਸ ਸਟੈਂਡ ਦੇ ਵਿੱਚ ਵਹੀਕਲ ਖੜਦੇ ਨੇ, ਕਾਰਾਂ।
ਨਹੀਂ, ਉਹ ਤਾਂ ਰੋਕ ਸਕਦੀ ਆ, ਸਰਕਾਰ ਨੇ ਰੋਕਣਾ ਉਹਨਾਂ ਨੂੰ ਤੇ ਜੀ, ਜਿਹੜੇ ਵਹੀਕਲ ਖੜਦੇ ਉਹਨਾਂ ਨੂੰ ਸਰਕਾਰ ਨੇ ਰੋਕਣਾ, ਪਬਲਿਕ ਥੋੜੀ ਰੋਕੇਗੀ।
ਠੀਕ ਹੈ, ਬਿਲਕੁਲ।
ਤੇ ਇੱਧਰ ਧਿਆਨ ਦੇਣਾ ਚਾਹੀਦਾ ਜੀ। ਹਾਂਜੀ ਹਾਂਜੀ।
ਪੀਆਰਟੀਸੀ ਸੇ ਹੋ?
ਹਾਂਜੀ ਹਾਂ, ਪੀਆਰਟੀਸੀ ਦੇ ਮੁਲਾਜ਼ਮ।
ਇਹ ਬੱਸਾਂ ਅੰਦਰ ਨਹੀਂ ਜਾ ਰਹੀ, ਕੀ ਕਾਰਨ ਹੈ?
ਇਹਦਾ ਇਹੀ ਕਾਰਨ ਹੈ ਜੀ, ਇੱਕ ਤਾਂ ਅੰਦਰੋਂ ਸੜਕ ਸੜਕ ਟੁੱਟੀ ਪਈ ਹੈ, ਇੱਕ ਅੰਦਰ ਪਾਣੀ ਖੜ ਜਾਂਦਾ ਹੈ, ਇੱਕ ਅੰਦਰ ਵਹੀਕਲ ਬਹੁਤ ਜ਼ਿਆਦਾ ਆਉਂਦੇ ਆ, ਇਸ ਕਰਕੇ ਗੱਡੀਆਂ ਬਾਹਰ ਦੀ ਕੀਤੀਆਂ ਹੋਈਆਂ ਨੇ। ਉਹ ਅੱਜ ਕੱਲ੍ਹ 'ਚ ਈਓ ਸਾਹਿਬ ਨਾਲ ਗੱਲ ਹੋਈ ਸੀ, ਹਾਂ, ਵੀ ਉਹ ਕਹਿੰਦੇ ਵੀ ਅਸੀਂ ਕਰਾਉਂਦੇ ਆ, ਵੀ ਇਹਨੇ ਦੋ ਚਾਰ ਦਿਨ ਗੱਡੀਆਂ ਬਾਹਰ ਰੱਖੋ, ਕੰਮ ਕਹਿੰਦੇ ਕਰਾ ਦਾਂਗੇ।
ਅੱਜ ਕਹਿੰਦੇ ਨੇ ਪੰਜ ਦਿਨ ਹੋ ਗਏ। ਸਵੇਰੇ ਇੱਕ ਬੱਚਾ ਐਕਸੀਡੈਂਟ ਹੋਇਆ, ਬੱਸ ਕੇ ਨੀਚੇ ਆ ਜਾਂਦਾ।
ਉਹਦੇ ਬਾਰੇ ਮੈਨੂੰ ਪਤਾ ਨਹੀਂ, ਮੇਰੀ ਡਿਊਟੀ ਸਟਾਰਟ ਹੋਣਾ, ਮੇਰੀ ਸਾਢੇ ਅੱਠ ਵਜੇ ਡਿਊਟੀ ਸਟਾਰਟ ਹੋਈ ਹੈ।
ਬਿਲਕੁਲ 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 ਬਿਲਕੁਲ। ਮੇਰੀ ਗੱਲ ਇਸ ਤਰ੍ਹਾਂ, ਮੈਂ ਕੱਲ੍ਹ ਤਾਂ ਛੁੱਟੀ 'ਤੇ ਸੀ, ਮੈਂ ਵਿਆਹ ਸੀਗਾ, ਮੈਂ ਇੱਧਰ ਗਿਆ ਸੀ ਅਤੇ ਫਰਾਈਡੇ, ਹਾਂ ਫਰਾਈਡੇ ਮੇਰੇ ਕੋਲ ਉਹ ਆਏ ਸੀ ਪੀ ਆਰ ਟੀ ਸੀ ਵਾਲੇ। ਮੇਰੀ ਉਹਨਾਂ ਦੇ ਜੀ ਐਮ ਸਾਹਿਬ ਨਾਲ ਵੀ ਗੱਲ ਹੋਈ ਸੀ, ਸੌਰੀ ਥਰਸਡੇ ਦੀ ਗੱਲ ਹੈ, ਵੀਰਵਾਰ ਦੀ।
ਸਾਰਾ ਉਹ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀਗੀ। ਮੈਂ ਆਪਣੇ ਬੰਦਿਆਂ ਦੀਆਂ ਡਿਊਟੀਆਂ ਵੀ ਲਾਈਆਂ ਹੋਈਆਂ ਨੇ ਪ੍ਰੋਪਰ, ਉਹ ਸਾਡਾ ਚੱਲ ਰਿਹਾ ਕੰਮ ਅਤੇ ਕੋਈ ਟੈਕਸੀ ਨਹੀਂ ਐਂਟਰ ਕਰ ਰਹੀ, ਕੋਈ ਅੰਦਰ ਕਾਰ ਨਹੀਂ ਜਾ ਰਹੀ ਹੈਗੀ। ਇਹ ਕੋਈ ਕਹਿ ਰਹੇ ਨੇ ਵੀ ਜਿਹੜੀ ਰੋਡ ਹੈ ਉਹ ਰੋਡ ਖਰਾਬ ਹੈ। ਸਾਡਾ ਰੋਡ ਦਾ ਕੰਮ ਵੀ ਬਸ ਸਟਾਰਟ ਹੋਣ ਵਾਲਾ ਹੈ, ਕਿਉਂਕਿ ਠੰਡ ਕਰਕੇ ਜਿਹੜੇ ਪਲਾਂਟ ਸੀ ਪ੍ਰੀਮਿਕਸ ਦੇ ਉਹ ਬੰਦ ਸੀਗੇ। ਮੇਰੇ ਖਿਆਲ ਪੰਦਰਾਂ ਕੁ ਦਿਨ ਦੇ ਵਿੱਚ ਸਟਾਰਟ ਹੋ ਜਾਣਗੇ। ਉਸ ਤੋਂ ਪਹਿਲਾਂ ਜਿਹੜਾ ਬੀ ਐਮ ਵਗੈਰਾ ਪੈਣਾ ਨਾ ਟੋਇਆਂ ਦੇ ਵਿੱਚ, ਉਹ ਸਟਾਰਟ ਕਰਵਾ ਰਹੇ, ਇੱਕ ਦੋ ਦੋ ਚਾਰ ਦਿਨਾਂ 'ਚ ਹੀ ਹੋ ਜਾਏਗਾ ਕੰਮ ਸਟਾਰਟ। ਇਸ ਰੋਡ ਦੀ ਪ੍ਰੋਬਲਮ ਦੱਸ ਰਹੇ ਸੀ ਉਹ ਮੇਰੇ ਕੋਲ ਤਾਂ ਜੋ ਆਏ ਸੀ। ਬਾਕੀ ਜੋ ਕਹਿੰਦੇ ਨੇ ਵੀ ਅੰਦਰ ਟੈਕਸੀਆਂ ਜਾਂ ਕਾਰ ਵਗੈਰਾ ਜੋ ਪੈਸੰਜਰ ਆਉਂਦੇ ਆ ਨਾ, ਉਹ ਕੋਈ ਛੱਡਣ ਆਉਂਦਾ ਉਹਨਾਂ ਨੂੰ, ਉਹ ਅਸੀਂ ਮਨਾ ਕਰਤਾ। ਬੈਰੀਅਰ 'ਤੇ ਸਾਡੇ ਬੰਦੇ ਡਿਊਟੀਆਂ ਲੱਗੀਆਂ ਹੋਈਆਂ ਨੇ ਉਹਨਾਂ ਦੇ। ਉਹ ਆਏ ਸੀ, ਕੌਣ ਹੈ ਸ਼ਰਮਾ ਜੀ।
ਗੱਡੀਆਂ ਤੋਂ ਇਹ ਸਭ ਹੁਣ ਵੀ ਕਾਰਾਂ ਅੰਦਰ ਖੜੀਆਂ ਬੱਸ ਸਟੈਂਡ ਦੇ ਵਿੱਚ, ਜਿਸ 'ਤੇ ਆਪਾਂ ਐਂਟਰ ਕਰਦੇ ਬੱਸ ਉੱਥੇ ਲਾਈਨ ਲੱਗੀ ਪਈ ਹੈ ਕਾਰਾਂ, ਹੁਣ ਵੀ ਗੱਡੀਆਂ ਖੜੀਆਂ।
ਹਾਂਜੀ, ਉਹ ਮੈਂ ਪਤਾ ਕਰਾ ਲੈਣਾ, ਸਾਡੇ ਮੁਲਾਜ਼ਮ ਨੂੰ ਭੇਜ ਦਿੰਦਾ ਹੁਣੀ। ਵੈਸੇ ਤਾਂ ਬੈਰੀਅਰ ਸਾਡਾ ਲੱਗਿਆ ਹੋਇਆ, ਉਹਨਾਂ ਨੇ ਕੋਈ ਰਸਤੇ ਦੀ ਡਿਮਾਂਡ ਕੀਤੀ ਸੀ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਕੈਪਟਨ ਨਿਸ਼ਾਨ ਸਿੰਘ।
ਹਾਂ ਨਿਸ਼ਾਨ ਸਿੰਘ ਜੀ, ਕੀ ਮੁਸ਼ਕਿਲ ਆ ਰਹੀ ਹੈ, ਬੱਸਾਂ ਅੰਦਰ ਨਹੀਂ ਜਾ ਰਹੀਆਂ?
ਮੁਸ਼ਕਲ ਤਾਂ ਆ ਰਹੀ ਹੈ ਜੀ, ਇੱਕ ਤਾਂ ਇਹ ਚੁਰਸਤਾ ਹੈ, ਐਕਸੀਡੈਂਟਾਂ ਦਾ ਬਹੁਤ ਜ਼ਿਆਦਾ ਖਤਰਾ ਹੈ। ਜਾਂ ਤਾਂ ਬੱਸ ਅੱਡਾ ਨਵਾਂ ਬਣਾਉਣ ਅਤੇ ਜਾਂ ਫਿਰ ਬੱਸ ਅੱਡੇ ਦੇ ਉੱਤੇ ਬੱਸਾਂ ਜਾਣ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ।
ਬਾਹਰ ਦੀ ਬਾਹਰ ਜਾ ਰਹੀਆਂ ਨੇ,
ਬਾਹਰ ਇੱਥੋਂ ਬਾਹਰੋਂ ਬਾਹਰ ਨਹੀਂ ਨਿਕਲ ਰਹੀਆਂ ਨੇ ਸਾਰੀਆਂ।
ਬੱਸ ਸਟੈਂਡ ਜਾ ਨਹੀਂ ਰਹੀ।
ਨਾ।
ਪਰੇਸ਼ਾਨੀਆਂ ਕਿੰਨੀ ਪਰੇਸ਼ਾਨੀ ਆ ਰਹੀ ਆ?
ਹਾਂ, ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਤੁਹਾਡੇ ਸਾਹਮਣੇ ਆ ਜਨਤਾ ਖੜ੍ਹੀ ਹੈ।
ਚਿਰਾਗ ਜੀ।
ਇਹ ਬੱਸ ਅੱਡੇ ਬੱਸਾਂ ਨਹੀਂ ਆ ਰਹੀ ਤੇ ਕੰਮ ਕਿੰਨਾ ਨੁਕਸਾਨ ਹੋ ਰਿਹਾ?
ਨਹੀਂ ਜੀ, ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ ਜੀ, ਰੋਟੀ ਤੱਕ ਨੂੰ ਔਖੇ ਹੋਏ ਪਏ ਜੀ ਅਸੀਂ ਤਾਂ।
ਹੂੰ ਕਿੰਨੇ ਦਿਨ ਹੋ ਗਏ
ਇਹਨੂੰ ਹਫਤਾ ਹੋ ਗਿਆ ਜੀ ਅੱਜ, ਬਹੁਤ ਜ਼ਿਆਦਾ ਬੁਰਾ ਹਾਲ ਹੈ ਇੱਥੇ।
ਅੰਦਰ ਆਣੀ ਚਾਹੀਦੀਆਂ ਬੱਸ?
ਬੱਸਾਂ ਅੰਦਰ ਆਉਣੀਆਂ ਚਾਹੀਦੀਆਂ ਨੇ। ਦੇਖੋ ਜੀ, ਸਾਰਿਆਂ ਦਾ ਕੰਮ ਚੱਲੂਗਾ ਤਾਂ ਹੀ। ਡੇਢ ਤੋਂ ਦੋ ਸੌ ਦੁਕਾਨ ਹੈ ਉਰੇ, ਸਾਰੇ ਬਹੁਤ ਜ਼ਿਆਦਾ ਔਖੇ ਹੋਏ ਪਏ ਨੇ। ਕਿਸੇ ਨੂੰ ਰੋਟੀ ਬਣ ਨਹੀਂ ਰਹੀ, ਕੋਈ ਸੌ ਲੈ ਕੇ ਜਾ ਰਿਹਾ, ਕੋਈ ਦੋ ਸੌ ਲੈ ਕੇ ਜਾ ਰਿਹਾ ਜੀ ਘਰੇ। ਬਹੁਤ।
ਇੱਥੇ ਦੇਖੋ ਤੁਸੀਂ, ਬੱਚੇ ਜਾਂ ਲੇਡੀਜ਼ ਜਾਂ ਕਿਸ ਤਰ੍ਹਾਂ ਇਹਨਾਂ ਨੇ ਪਟਿਆਲੇ ਜਾਣਾ ਜਾਂ ਚੰਡੀਗੜ੍ਹ, ਹਿਸਾਰ, ਕੋਈ ਲੁਧਿਆਣਾ, ਕਿਸੇ ਨੇ ਅੰਮ੍ਰਿਤਸਰ ਜਾਣਾ ਹੈ, ਇਹ ਖੜੇ ਹੈ। ਲੇਕਿਨ ਇੱਥੇ ਬੱਸ ਹੈ ਨਹੀਂ, ਕਿਉਂਕਿ ਬੱਸਾਂ ਪਿੱਛੋਂ ਤੋਂ ਪਾਥੜਾਂ ਤੋਂ ਹੀ ਭਰ ਕੇ ਆਉਂਦੀ ਹੈ। ਔਰ ਇੱਥੇ ਬੱਸ ਸਟੈਂਡ ਕੇ ਅੰਦਰ ਹੋਵੇ ਤਾਂ ਘੱਟੋ ਘੱਟ ਇਹ ਸੁਰੱਖਿਅਤ ਹੋਣਗੇ। ਬੱਸ ਸਟੈਂਡ ਕੇ ਅੰਦਰ ਬੱਸ ਹੋਵੇ ਤਾਂ ਇਹ ਸੇਫ ਹੋ ਸਕਦੀ ਹੈ।
ਅਸੀਂ ਜਲੰਧਰ ਜਾਣਾ ਜੀ।
ਹਾਂ, ਜਲੰਧਰ ਜਾਣਾ, ਇੱਥੇ ਬੱਸ ਅੰਦਰ ਜਾਣੀ ਚਾਹੀਦੀ ਸੀ ਬੱਸ ਸਟੈਂਡ ਦੇ ਵਿੱਚ।
ਅਸੀਂ ਆਏ ਸਰ ਪਹਿਲੀ ਵਾਰੀ ਆਏ ਸਰ। ਅਸੀਂ ਹਰਿੰਦਰ ਸਿੰਘ।
ਹਾਂ, ਕੀ ਨਾਮ ਤੁਹਾਡਾ?
ਅਸੀਂ ਪਹਿਲੀ ਵਾਰੀ ਆਏ ਇੱਧਰ।
ਪਹਿਲੀ ਵਾਰ ਇੱਥੇ, ਪਹਿਲੀ ਵਾਰ ਸੜਕ ਤੇ ਖੜਨਾ ਪੈ ਗਿਆ ਫਿਰ।
ਹਾਂਜੀ ਹਾਂਜੀ, ਸਾਨੂੰ ਪਤਾ ਨਹੀਂ ਕਿੱਥੋਂ ਬੱਸ ਮਿਲਦੀ, ਸਾਨੂੰ ਕਹਿੰਦੇ ਇੱਥੋਂ ਬੱਸ ਮਿਲਦੀ, ਇੱਥੇ ਰੁਕ ਗਏ ਅਸੀਂ।
ਅੱਛਾ, ਇੱਥੇ ਚੜੋਗੇ ਤੁਸੀਂ?
ਹਾਂਜੀ ਹਾਂਜੀ।
ਇਹ ਦੇਖੋ ਸਵਾਰੀਆਂ ਕਿਸ ਤਰ੍ਹਾਂ ਖੱਜਲ ਖੁਆਰ ਹੋ ਰਹੀਆਂ। ਪੀਆਰਟੀਸੀ ਕੇ ਅਧਿਕਾਰੀਆਂ ਨੂੰ ਵੀ ਚਾਹੀਦਾ ਹੈ ਕਿ ਮੁਕੰਮਲ ਪ੍ਰਬੰਧ ਬੱਸ ਅੱਡੇ ਵਿੱਚ ਕੀਤੇ ਜਾਣ ਤਾਂ ਕਿ ਕਿਸੇ ਯਾਤਰੀ ਕੀ ਜ਼ਿੰਦਗੀ ਨੂੰ ਕੋਈ ਖਤਰਾ ਨਾ ਹੋਵੇ। ਹੁਣ ਸਮਾਂ ਦੱਸੇਗਾ ਕਿ ਪ੍ਰਸ਼ਾਸਨ ਕਦੋਂ ਇਸ ਪਾਸੇ ਧਿਆਨ ਦੇਵੇਗਾ, ਲੇਕਿਨ ਇਸ ਬੱਸਾਂ ਦੇ ਅੰਦਰ ਨਾ ਜਾਣ ਕਰਕੇ ਖਾਸ ਤੌਰ ਤੇ ਬਜ਼ੁਰਗ ਔਰਤਾਂ, ਉਹਨਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।